ਉਹ ਲੈ, ਗੋਲੀਆਂ ਚੱਲ ਪਈਆਂ। ਉਹ ਲੈ, ਉਹ ਤੇ ਗੋਲੀਆਂ ਚੱਲ ਪਈਆਂ ਓਏ। ਗੋਲੀਆਂ ਚੱਲ ਪਈਆਂ, ਪਿੱਛੇ ਹੋ ਜਾਓ ਹੁਣ ਤਾਂ।
ਕਾਰਨ ਕੀ ਰਿਹਾ ਅੱਜ ਲੜਾਈ ਦਾ ਜਿਹੜਾ?
ਕਾਰਨ ਉਹੀ, ਅਸੀਂ ਤਾਂ ਸਵੇਰ ਦੇ ਪੁਲਿਸ, ਮੇਰੇ ਘਰੇ ਡੈਥ ਹੋਈ ਆ ਮੇਰੇ ਸਾਲੇ ਦੀ। ਅਸੀਂ ਕੱਲ ਫੁੱਲ ਚੁੱਕ ਕੇ ਆਏ ਆ। ਅਸੀਂ ਕੀਰਤਪੁਰ ਸਾਹਿਬ ਜਾਣਾ ਵਾ ਫੁੱਲ ਤਾਰਨ ਵਾਸਤੇ। ਸਾਰੇ ਸਾਡੇ ਘਰੇ ਮਿਲਣ ਵਾਸਤੇ ਆ ਰਹੇ ਆ, ਕੋਈ ਆ ਰਿਹਾ, ਕੋਈ ਜਾ ਰਿਹਾ ਵਾ। ਸਾਨੂੰ ਤਾਂ ਪਤਾ ਹੀ ਨਹੀਂ। ਇੱਧਰੋਂ ਆਏ ਗੱਡੀ ਦੇ ਵਿੱਚ, ਪਹਿਲੇ ਤਿੰਨ ਫਾਇਰ ਕੀਤੇ ਖੜ ਕੇ, ਫਿਰ ਇਹਨਾਂ ਨੇ ਘਰ ਵੱਲ ਨੂੰ, ਮੇਰੇ ਵੱਲ ਨੂੰ ਆਉਂਦੇ ਉੱਥੇ ਗੋਲੀਆਂ ਮਾਰਤੀਆਂ। ਮੈਂ ਵੀ ਜਾ ਕੇ ਛਡਾਉਣ ਨੂੰ, ਮੈਂ ਕਿਹਾ ਓਏ ਜੌਨੀ, ਓਏ ਜੌਨੀ, ਬਾਜਾਂ ਦਿੰਦਾ, ਪਰ ਉਹ ਗੋਲੀਆਂ ਮਾਰ ਕੇ ਉਹ ਮੇਰੇ ਨੂੰ ਵੀ ਮਾਰਨ ਲੱਗਾ ਸੀ, ਪਰ ਮੈਂ ਜਦੋਂ ਭੱਜ ਆਇਆ ਫਿਰ ਉਹ ਵੀ
ਕਿੰਨੇ ਬੰਦੇ ਸੀਗੇ ਜਿਨ੍ਹਾਂ ਵੱਲੋਂ ਅੱਜ ਇਹ ਗੋਲੀਆਂ ਚਲਾਈਆਂ ਗਈਆਂ?
ਇਹ ਤਿੰਨ ਜਾਣੇ ਮੈਂ ਅੱਖੀਂ ਦੇਖੇ ਆ ਜੀ, ਇੱਕ ਗੋਲਡੀ, ਕਾਲੀ ਡੀਜ਼ਲ ਤੇ ਜੌਨੀ। ਬਾਕੀ ਹੋਰ ਹੁਣ ਜਦੋਂ ਸਿਰ ਤੇ ਪਈ ਹੋਵੇ ਨਹੀਂ ਪਤਾ ਲੱਗਦਾ।
ਜਿਹੜੇ ਤੁਸੀਂ ਦੱਸਦੇ ਹੋ ਗੋਲੀਆਂ ਲੱਗੀਆਂ ਨੇ, ਕਿਹਦੇ ਕਿਹਦੇ ਗੋਲੀਆਂ ਲੱਗੀਆਂ?
ਇਹ ਮੇਰੇ ਬੇਟੇ ਦੇ ਲੱਗੀ ਆ ਜੀ ਗੋਲੀ।
ਅੱਛਾ ਜੀ, ਕਿੰਨੀਆਂ ਗੋਲੀਆਂ ਜਿਹੜੇ?
ਉਹਦੇ ਦੋ ਲੱਗੀਆਂ, ਇੱਕ ਇੱਥੇ ਲੱਗੀ, ਇੱਕ ਬਾਂਹ 'ਚ ਲੱਗੀ।
ਕਿੰਨੇ ਫਾਇਰ ਕਿੰਨੇ ਹੋਏ ਆ ਜੀ?
ਫਾਇਰ ਤਾਂ 6-7 ਕੀਤੇ ਆ ਜੀ।
ਅੱਛਾ ਜੀ।
ਫਾਇਰ ਬਹੁਤ ਕੀਤੇ ਉਹਨਾਂ ਨੇ।
ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ?
ਇਹ ਅਬਦੁੱਲਾਪੁਰ ਬਸਤੀ ਦੇ ਫਾਟਕ।
ਅੱਛਾ ਜੀ, ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ, ਪ੍ਰਸ਼ਾਸਨ?
ਮੌਕੇ ਤੇ ਪ੍ਰਸ਼ਾਸਨ ਮੌਕੇ ਤੇ ਆਇਆ ਜਦੋਂ ਗੋਲੀ ਚੱਲ ਗਈ। ਜਦੋਂ ਮੈਂ ਰਾਤ ਦਾ ਰੌਲਾ ਪਾ ਰਿਹਾ, ਪਰ ਰਾਤ ਦਾ ਕੋਈ ਨਹੀਂ ਆਇਆ।
ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਹੈ ਪੁਲਿਸ ਵੱਲੋਂ?
ਕਿਸੇ ਨੇ ਕੋਈ ਅਰੈਸਟ ਨਹੀਂ ਕੀਤਾ ਅਜੇ ਤੱਕ, ਸਭ ਉਵੇਂ ਹੀ ਚਲ ਗਏ ਆ ਘਰੇ। ਮੈਂ ਕਿਹਾ ਵੀ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਮੈਂ ਤੁਹਾਨੂੰ ਫੜਾਉਣਾ ਵਾ ਬੰਦੇ, ਪਰ ਕਿਸੇ ਨੇ ਮੇਰੇ ਨਾਲ ਨਹੀਂ ਕੋਈ ਗਿਆ। ਬਾਕੀ ਅਸੀਂ ਇਹੀ ਮੰਗ ਕਰਦੇ ਤੇ ਇਹਨਾਂ ਨੂੰ ਗੁੰਡਿਆਂ ਨੂੰ ਫੜਿਆ ਜਾਵੇ ਤੇ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਪਹਿਲਾਂ ਵੀ ਕਦੀ ਇਦਾਂ ਹੋਇਆ ਵੀ?
ਨਹੀਂ, ਕਦੀ ਨਹੀਂ ਹੋਇਆ ਜੀ, ਕਦੀ ਨਹੀਂ ਹੋਇਆ।
ਸਰ, ਇਤਲਾਹ ਆਈ ਹੈ ਜੀ, ਇੱਥੇ ਫਾਇਰਿੰਗ ਹੋਈ ਹੈ, ਬਾਕੀ ਵੈਰੀਫਾਈ ਕਰ ਰਹੇ ਹਾਂ ਤੇ
ਤੇ ਕਿੱਥੇ, ਇਹ ਕਿਹੜੇ ਫਾਟਕਾਂ ਦੇ ਉੱਤੇ ਹੋਈ ਆ ਫਾਇਰਿੰਗ?
ਅਬਦੁੱਲਾਪੁਰ ਫਾਟਕ।
ਤੇ ਇਹਦੇ 'ਚ ਕਾਰਵਾਈ ਕੀ ਕੀਤੀ ਜਾਊਗੀ ਜੀ?
ਅਸੀਂ ਬਿਆਨ ਲੈ ਕੇ ਪਰਚਾ ਦਵਾਂਗੇ ਜੀ, ਜੈਸੀ ਵੀ ਸੂਰਤ ਹੋਈ ਵੈਸੀ ਕਾਰਵਾਈ।
ਤੇ ਕਿੰਨੇ ਬੰਦੇ ਇੰਜਰਡ ਨੇ, ਕੋਈ ਪਤਾ ਲੱਗਿਆ?
ਉਹ ਸਰ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਲੋਕਲ ਪੁਲਿਸ ਨਾਲ ਕੀ ਤੁਹਾਡੇ ਨਾਲ ਗੱਲਬਾਤ ਹੋਈ, ਕੀ ਤਾਲਮੇਲ ਹੋਇਆ?
ਜਸਟ ਅਸੀਂ ਆਏ ਹੋਏ ਹਾਂ ਸਰ, ਸਾਰਾ ਵੈਰੀਫਾਈ ਕਰਕੇ ਫਿਰ ਅੱਗੇ ਜੈਸੀ ਹਾਂਜੀ ਸਰ, ਸਾਰਾ ਸਾਡਾ।
ਲੋਕਲ ਪੁਲਿਸ ਨਾਲ ਤਾਲਮੇਲ ਬਣਾ ਇਹ GRP ਦੇ ਏਰੀਆ ਹੈ?
ਸਰ, ਇਹ GRP ਦਾ ਏਰੀਆ ਹੈਗਾ, ਬਾਕੀ ਅਸੀਂ ਵੈਰੀਫਾਈ ਕਰਕੇ ਸਾਰਾ ਦੱਸ ਦਾਂਗੇ।
ਕਿ ਕੋਈ ਦੋ ਪਾਰਟੀਆਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਉਹਨਾਂ ਦਾ।
ਕਿੰਨੇ ਕਿੰਨੇ ਫਾਇਰ ਹੋਏ ਨੇ ਜੀ ਇੱਥੇ?
ਫਾਇਰ ਹੁਣ ਤਕਰੀਬਨ ਦੋ ਜਾਂ ਤਿੰਨ ਫਾਇਰ ਦਾ ਐਸਟੀਮੇਟ ਚੱਲ ਰਿਹਾ ਵੀ ਇੱਥੇ ਹੋਏ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕੰਟੀਨਿਊਡ ਹੈ, ਲੜਾਈ ਦਾ ਜਿਹੜੇ ਦੋਵੇਂ ਪਾਰਟੀ ਦੇ ਬੰਦੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦੇ ਅਰੈਸਟ ਕੀਤੇ ਜਾਣਗੇ ਸਾਰੇ।
ਤੇ ਸਰ, ਕਿੰਨੇ ਬੰਦੇ ਇੰਜਰਡ ਨੇ? ਕੋਈ ਸੀਰੀਅਸ ਵੀ ਹੈਗਾ ਮਾਮਲਾ?
ਫਿਲਹਾਲ ਅਸੀਂ ਸਾਰੀ ਡਿਟੇਲ ਗੈਦਰ ਕਰ ਰਹੇ ਹਾਂ। ਅਸੀਂ ਜਸਟ ਮੌਕੇ ਤੇ ਆਏ ਹਾਂ ਹੁਣੇ, ਇਨਫੋਰਮੇਸ਼ਨ ਵੀ ਜਸਟ ਆਈ ਹੈ, ਤਾਂ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੁਹਾਨੂੰ ਅਪਡੇਟ ਕਰ
ਕੀ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਉਹੀ ਹਲੇ ਸਾਰਾ ਤੁਹਾਨੂੰ ਐਜ਼ ਅਸੀਂ ਦੱਸਿਆ ਕਿ ਹਲੇ ਬੰਦੇ ਫੜਨੇ ਬਾਕੀ ਨੇ। ਕਾਰਨ ਜਦੋਂ ਅਸੀਂ ਫੜ ਲਾਂਗੇ, ਉਹਨਾਂ ਦੀ ਇੰਟਰੋਗੇਸ਼ਨ 'ਚ ਜ਼ਿਆਦਾ ਕਲੀਅਰ ਹੋਣਗੇ। ਹਲੇ ਫਿਲਹਾਲ ਦੇ ਦੋ ਗਰੁੱਪਸ ਦੀ ਜਿਵੇਂ ਲੜਾਈ ਆਪਸ 'ਚ ਦੱਸੀ ਜਾ ਰਹੀ ਹੈ।
ਚੋਣਾਂ ਨੂੰ ਲੈ ਕੇ ਤਾਂ ਨਹੀਂ ਹੈਗੀ ਕੋਈ ਪਾਰਟੀ ਦੀ ਲੜਾਈ ਤਾਂ ਕੋਈ ਸਿਆਸੀ?
ਫਿਲਹਾਲ ਇਸ ਟਾਈਪ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਚੋਣਾਂ ਜਾਂ ਪਾਰਟੀਬਾਜ਼ੀ ਦੀ। ਹਲੇ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਜੋ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ ਹੈ। ਬਾਕੀ ਡਿਟੇਲਡ ਫੈਕਟਸ ਅੱਗੇ ਕਲੀਅਰ ਹੋ ਹੀ ਜਾਣਗੇ ਸਾਡੀ ਇਨਵੈਸਟੀਗੇਸ਼ਨ।
ਸਰ, ਪਤਾ ਲੱਗੇ ਕਿਹੜੇ ਗਰੁੱਪ ਦੇ ਮੈਂਬਰ ਸੀ?
ਹਲੇ ਤੱਕ ਬੰਦੇ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਜੀ, ਹਲੇ ਅਸੀਂ ਉਹ ਤੇ ਵਰਕ ਕਰ ਰਹੇ ਹਾਂ। ਜਿਵੇਂ ਹੀ ਅੱਗੇ ਕੁਝ ਹੁੰਦਾ, ਉਹ ਅਪਡੇਟ ਅੱਗੇ ਕਰਦੇ ਰਹਾਂਗੇ।
ਸਰ, ਇਹ ਪਤਾ ਲੱਗਿਆ ਜੀ ਰਾਤੀ ਕਹਿੰਦੇ ਲੜਾਈ ਵੀ ਹੋਈ ਕਿੰਨੇ ਦਿਨ ਪਹਿਲਾਂ ਕੋਈ ਅੱਜ ਰਾਤ ਨੂੰ ਗੱਲ?
ਹਲੇ ਇਸ ਟਾਈਪ ਦੀ ਮੇਰੇ ਧਿਆਨ 'ਚ ਨਹੀਂ ਆਈ ਇਹ ਗੱਲ, ਮੈਂ ਚੈੱਕ ਕਰ ਲੈਣਾ ਜੋ ਤੁਸੀਂ ਦੱਸ।
ਸਰ, ਇੰਜਰਡ ਹੈਗਾ ਕੋਈ, ਇਹ ਦੱਸ ਦਿਓ ਸਰ।
ਇੰਜਰਡ ਹੈ ਉਹ ਸਾਨੂੰ ਇੰਨਾ ਪਤਾ ਲੱਗਿਆ, ਪਰ ਇੱਕ ਜਾਂ ਦੋ ਬੰਦੇ ਉਹ ਕਨਫਰਮ ਕਰਨਾ ਸੀ।
ਤੇ ਸਰ, ਵੈਪਨ ਸੀਗੇ, ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਕੋਈ, ਇਹ ਵੀ ਲੱਗਦਾ ਵੀ ਵੈਪਨ ਜੇ ਲਾਇਸੈਂਸੀ ਹੋਣਗੇ ਉਦੋਂ?
ਉਹੀ ਮੈਂ ਕਹਿ ਰਿਹਾ ਜੀ, ਚੈੱਕ ਕਰਾਂਗੇ। ਜਦੋਂ ਇਹ ਬੰਦਾ ਫੜ ਕੇ ਨੈਬ ਕਰਾਂਗੇ, ਉਹ ਤੋਂ ਚੈੱਕ ਕਰਾਂਗੇ ਵੀ ਲਾਇਸੈਂਸੀ ਅਸਲਾ ਸੀ ਜਾਂ ਫਿਰ ਅਵੈਧ ਨਜਾਇਜ਼ ਅਸਲਾ ਸੀਗਾ। ਫਿਰ ਉਸ ਹਿਸਾਬ ਨਾਲ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਸਰ, ਟੋਟਲ ਫਾਇਰ ਕਿੰਨੇ ਕੀਤੇ ਉਹਨਾਂ ਨੇ, ਕੁਛ ਹੈ ਆਈਡੀਆ?
ਦੋ ਜਾਂ ਤਿੰਨ ਦਾ ਐਸਟੀਮੇਟ ਹੈ ਟੋਟਲ ਫਾਇਰ।
ਕੋਈ ਸੀਸੀਟੀਵੀ ਮਿਲੀ ਹੈ ਪੁਲਿਸ ਨੂੰ ਤਾਂ?
ਸੀਸੀਟੀਵੀ ਕੈਮਰਾਜ਼ ਹੈਗੇ ਆਲੇ ਦੁਆਲੇ, ਅਸੀਂ ਉਹਨਾਂ ਦੀ ਫੁਟੇਜ ਕਢਾ ਰਹੇ ਹਾਂ। ਉਹਨਾਂ ਚੋਂ ਬੰਦੇ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਅਰੈਸਟ ਕਰਨ ਲਈ ਟੀਮਾਂ ਅਸੀਂ ਫਾਰਮ ਕਰ ਰਹੇ
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਆਪਸੀ ਕੋਈ ਗਰੁੱਪਿਜ਼ਮ ਦਾ ਚੱਕਰ ਹੈ?
ਹਾਂ। ਮੈਂ ਆਲਰੇਡੀ ਜਿਵੇਂ ਕਿ ਬਰੀਫ ਕੀਤਾ ਵੀ ਕਲੀਅਰ ਨਹੀਂ ਹੈ ਹਜੇ, ਹਲੇ ਬੰਦੇ ਫੜ ਕੇ ਜ਼ਿਆਦਾ ਕਲੀਅਰ ਹੋਊਗਾ ਇੰਟਰੋਗੇਸ਼ਨ।